ਉੱਥੇ ਡਿਲੀਵਰੀ ਹੋਈ ਸੀ, ਪਹਿਲਾਂ ਬੱਚੇ ਦੀ ਡੈਥ ਹੋ ਗਈ, ਉਸ ਤੋਂ ਬਾਅਦ ਪੇਸ਼ੈਂਟ ਨੂੰ PPH ਹੋ ਗਿਆ ਸੀ, ਜਿਵੇਂ ਬਲੀਡਿੰਗ ਜ਼ਿਆਦਾ ਹੋਈ, ਉਹਨਾਂ ਨੂੰ ਰੈਫਰ ਕਰ ਦਿੱਤਾ ਸੀ। ਤੇ ਉਹਦੀ ਵੀ ਰਸਤੇ 'ਚ ਬੜੇ ਅਫਸੋਸ ਦੀ ਗੱਲ ਹੈ ਵੀ ਪੇਸ਼ੈਂਟ ਦੀ ਵੀ ਡੈਥ ਹੋਈ, ਪਰ ਉਹ ਵਾਪਿਸ ਆਏ ਹੈ। ਤੇ ਉਹ ਮੈਂ ਹੁਣ ਇਨਕੁਆਇਰੀ ਕਮੇਟੀ ਬਿਠਾਈ ਗਈ ਹੈ ਤਿੰਨ ਡਾਕਟਰਸ ਦੀ, ਜਿਹਦੇ ਸਾਡੇ DIO ਸਾਹਿਬ ਡਾਕਟਰ ਰਿੰਕੂ ਨੇ ਮੇਨ ਚੇਅਰਮੈਨ, ਪਲੱਸ ਇੱਕ ਗਾਇਨੋਕੋਲੋਜਿਸਟ ਅਸੀਂ ਇਨਕਲੂਡ ਕੀਤੇ ਹੈ ਤੇ ਨਾਲ SMO ਸਾਹਿਬ ਨੂੰ ਅਟੈਚ ਕੀਤਾ ਹੈ ਉਹ ਰੋਲ ਡਾਕਟਰ ਸੁਰੇਸ਼ ਨੂੰ। ਤੇ ਉਹਨਾਂ ਨੂੰ ਮੈਂ ਕਿਹਾ ਵੀ ਪ੍ਰੀਲਿਮਿਨਰੀ ਇਨਕੁਆਇਰੀ ਰਿਪੋਰਟ ਅੱਜ ਹੀ ਪੇਸ਼ ਕਰਨ, ਤਾਂ ਕਿ ਜੇ ਕਿਸੇ ਦੀ ਨੈਗਲੀਜੈਂਸ ਲੱਗਦੀ ਹੈ ਤਾਂ ਉਸ ਤਰ੍ਹਾਂ ਦਾ ਫਰਦਰ ਐਕਸ਼ਨ ਹੋਵੇ। ਜੇ ਨਾਰਮਲ ਕੋਈ ਕੰਪਲਿਕੇਸ਼ਨ ਹੈ ਤਾਂ ਚਲੋ ਉਸ ਹਿਸਾਬ ਨਾਲ ਇਨਕੁਆਇਰੀ ਤੋਂ ਬਾਅਦ ਹੀ ਪਤਾ ਲੱਗੂਗਾ ਐਕਚੁਅਲੀ ਕਾਰਨ ਕੀ ਹੈ ਉਹਦਾ। ਜਾ ਕੇ ਆਇਆ ਤੇ ਫੈਮਿਲੀ ਮੈਂਬਰ ਮੈਨੂੰ ਨਹੀਂ ਮਿਲ ਪਾਇਆ ਉਦੋਂ, ਬਟ ਜਿਹੜਾ ਮੈਂ ਦੇਖਿਆ ਉਹ PPH ਹੀ ਮੋਸਟ ਇੰਪੋਰਟੈਂਟ ਕਾਮਨ ਕਾਜ਼ ਲੱਗ ਰਿਹਾ ਹੁੰਦਾ, ਕਿਉਂਕਿ ਬਲੀਡਿੰਗ ਹੋਈ ਸੀ ਕਹਿ ਰਹੇ ਸੀ ਪੇਸ਼ੈਂਟ। SMO ਸਾਹਿਬ ਮੇਰੀ ਗੱਲ ਹੋਈ ਸੀ ਤੇ ਉਸੇ ਚੱਕਰ ਮੈਂ ਇਨਕੁਆਇਰੀ ਬਿਠਾਈ ਹੈ। ਦੇਖਦੇ ਹਾਂ ਹੁਣ ਜੋ ਰਿਪੋਰਟ ਦੇਣਗੇ ਤੁਹਾਨੂੰ ਪੇਸ਼ ਕਰਦੇ।